ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਰਾਮਟੈਕਸ ਦੀ ਕੈਟਲੌਗ ਲੈ ਕੇ ਆਏ, ਬਿਲਕੁਲ ਫਰੈਸ਼ ਕੈਟਲੌਗ ਆਈ ਹੈ ਜੀ, ਨਿਊ ਲਾਂਚਿੰਗ ਕਰ ਰਹੇ ਹਾਂ, ਬਿਲਕੁਲ ਲੇਟੈਸਟ। ਚੈੱਕ ਕਰੋ, ਫਸਟ ਪੀਸ ਚੈੱਕ ਕਰੋ, ਲਵੈਂਡਰ ਕਲਰ ਹੈ ਜੀ, ਬੜਾ ਪਿਆਰਾ ਅਲਟੀਮੇਟ ਹੈ। ਇੱਕ ਆਏਗਾ ਲਵੈਂਡਰ, ਇੱਕ ਆਏਗਾ ਇਸ ਪਿੰਕ, ਇੱਕ ਆਏਗਾ ਇਸ ਗੋਲਡਨ। ਦੋ ਦੋ ਰੰਗ ਨੇ, ਡਿਜ਼ਾਈਨ ਚ ਤਿੰਨ ਨੇ। ਕਰੀਮ ਕਲਰ ਆ ਗਿਆ, ਸਪੈਸ਼ਲ ਕਾਰਬਨ ਕਲਰ ਆ ਗਿਆ, ਰਸਟ ਕਲਰ ਆ ਗਿਆ, ਸੀ ਗ੍ਰੀਨ ਆ ਗਿਆ, ਗੋਲਡਨ ਆ ਗਿਆ। ਸੋ ਸਾਰੇ ਪੀਸ ਨੇ, ਦਿਖਾਓ ਜੀ ਇੱਕ ਵਾਰੀ ਪ੍ਰੋਪਰ। ਤੁਹਾਨੂੰ ਮੈਂ ਪੀਸ ਇੱਕ ਅੱਧਾ ਓਪਨ ਕਰਕੇ ਦਿਖਾਊਂਗਾ। ਬਹੁਤ ਪਿਆਰੇ ਪੀਸ ਨੇ, ਅਲਟੀਮੇਟ। ਆ ਲਓ ਜੀ, ਮੈਂ ਕਰੀਮ ਪੀਸ ਓਪਨ ਕਰਨ ਲੱਗਿਆ, ਬੜਾ ਪਿਆਰਾ ਪੀਸ ਹੈ। ਇਸ ਦੇ ਵਿੱਚ ਦੋ ਰੰਗ ਨੇ, ਡਿਜ਼ਾਈਨਰ ਆਰਟੀਕਲ ਹੈ, ਬੁਟੀਕ ਸਟਾਈਲ ਹੈ, Ramtax brand ਦਾ, ਇੰਪੋਰਟਡ ਕੁਆਲਿਟੀ ਹੈ, ਪਿਓਰ ਕਾਟਨ ਹੈ, ਬਿਨਾਂ ਲਾਈਨਿੰਗ ਤੋਂ ਬਣੇਗਾ, ਥ੍ਰੈਡ ਦਾ ਕੰਮ ਕਰਿਆ ਹੈ ਬਹੁਤ ਸੋਹਣਾ। ਬਰੀਕੀ ਨਾਲ ਨਿਗਾਹ ਕਰਾਓ ਜੀ। ਇਹਦਾ ਦੁਪੱਟਾ ਆਏਗਾ ਜੀ ਫੁੱਲ ਪਿਓਰ ਦਾ, ਅਲਟੀਮੇਟ ਆਰਟੀਕਲ ਹੈ, ਅਲਟੀਮੇਟ। ਚੈੱਕ ਕਰੋ, ਫੁੱਲ ਪਿਓਰ ਦਾ ਦੁਪੱਟਾ ਆਏਗਾ। ਰੇਟ ਵੀ ਠੀਕ ਹੈ, ਰੇਟ ਦੇ ਅਕੋਰਡਿੰਗ ਬਹੁਤ ਪਿਆਰਾ ਆਰਟੀਕਲ ਹੈ। ਪ੍ਰਾਈਸ ਦੱਸੂਗਾ ਮੈਸੇਜ ਦੇ ਵਿੱਚ। ਸੇਮ ਦੇ ਵਿੱਚ ਇੱਕ ਗੋਲਡਨ ਮਿਲੇਗਾ ਤੁਹਾਨੂੰ, ਇੱਕ ਆ ਰਸਟ ਆ ਗਿਆ ਜਿਹੜਾ ਮੈਂ ਤੁਹਾਨੂੰ ਪਿਕਚਰ 'ਚ ਦਿਖਾਇਆ, ਇੱਕ ਆਏਗਾ ਸੀ ਗ੍ਰੀਨ, ਇੱਕ ਆਏਗਾ ਮਹਿੰਦੀ, ਇੱਕ ਆਏਗਾ ਲਵੈਂਡਰ, ਇੱਕ ਆਏਗਾ ਪਿੰਕ। ਇਹ ਜਿਹੜੇ ਤੁਹਾਨੂੰ ਸਾਰੇ ਫੋਟੋਆਂ 'ਚ ਦਿਖਾਏ ਨੇ, ਸੇਮ ਪੀਸ ਨੇ। ਇੱਕ ਪੀਸ ਆਪ ਓਪਨ ਕਰ ਦਿੰਦੇ ਆ, ਸੀ ਗ੍ਰੀਨ, ਬਹੁਤ ਪਿਆਰਾ ਕਲਰ ਹੈ, ਯੂਨੀਕ ਕਲਰ ਹੈ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਹੈ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜ਼ਰੂਰ visit। Thank you so much.